ਕੰਡੀਸ਼ਨ ਇਹਦੀ ਸਾਰੀ ਇਹ ਓਰੀਜਨਲ ਹੈ?
ਹਾਂਜੀ, ਸਾਰਾ ਓਰੀਜਨਲ ਹੈ ਇਹ।
ਅੱਛਾ, ਸਾਰਾ ਇਹ ਓਰੀਜਨਲ ਹੈ।
ਹਾਂਜੀ ਹਾਂ।
ਓਕੇ, ਤੇ ਇੰਜਨ ਉਹ ਗੇਅਰ ਦਾ ਕਿਵੇਂ ਆ ਮਤਲਬ ਟਰੈਕਟਰ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਜੀ।
ਗੁੱਡੀਆਂ ਗੱਡੀਆਂ ਤੋਂ ਰੇਤਾ ਵੀ ਨਹੀਂ ਲਾਇਆ, ਦੇਖਿਓ ਕਰਵਾ ਦੇ ਸਰ ਮੈਂ ਸਾਰਾ ਚੈੱਕ, ਸਿੱਧੇ ਡੀਆਈ ਹੋਇਆ ਹੋਇਆ। ਓਕੇ ਬਈ, ਡੀਆਈ ਕਰਾਉਣ ਤੇ ਕਿੰਨੇ ਕੁ ਪੈਸੇ ਲੱਗੇ ਹੋਣਗੇ ਇਹਦੇ? ਸੱਠ ਹਜ਼ਾਰ। ਲੈ ਮਿੱਤਰੋ, ਸੱਠ ਹਜ਼ਾਰ ਰੁਪਇਆ ਡੀਆਈ ਹੋਣ। ਬਾਕੀ ਆ ਤਾਂ ਤੁਸੀਂ ਆਪ ਹੀ ਕਰਵਾਈ ਖੜੇ ਹੋ।
ਹਾਂਜੀ ਹਾਂ, ਪ੍ਰੈਸ਼ਰ ਹੈ ਜੀ ਇਹ, ਪ੍ਰੈਸ਼ਰ ਸਟੀਅਰਿੰਗ ਹੈ।
ਲੈ ਪਾਵਰ ਸਟੀਅਰਿੰਗ ਵੀ ਹੋਇਆ ਹੋਇਆ, ਦੇਖ ਧਰਮੇ ਓਏ।
ਹਾਂਜੀ ਹਾਂ।
ਨੇ ਮਿੱਤਰੋ, ਅੱਜ ਆਪਾਂ ਪਹੁੰਚ ਗਏ ਪਿੰਡ ਜਨਾਲ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ, ਜਾਣੀ ਕਿ ਦਿੜਬੇ ਦੇ ਨਾਲ ਬਿਲਕੁਲ ਨਜ਼ਦੀਕ ਪਿੰਡ ਪੈ ਜਾਂਦਾ, ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਜਨਾਲ ਪਿੰਡ, ਤੇ ਬਹੁਤ ਫੇਮਸ ਪਿੰਡ ਹੈ ਇਹ। ਇਹ ਲਗਭਗ ਸਾਰੇ ਸੱਜਣ ਇਹਨੂੰ ਜਾਣਦੇ ਹੋਣਗੇ। ਸੂਲਰ ਘਰਾੜ ਤੋਂ ਵੀ ਸਿੱਧੀ ਸੜਕ ਆਉਂਦੀ ਹੈ ਤੇ ਦਿੜਬੇ ਤੋਂ ਵੀ ਸਿੱਧੀ ਸੜਕ ਆਉਂਦੀ ਹੈ। ਅੱਜ ਨਾ ਮਿੱਤਰੋ ਇੱਥੇ ਆਉਣ ਦਾ ਸਾਡਾ ਖਾਸ ਰੀਜਨ ਹੈ ਕਿਉਂਕਿ ਬਹੁਤ ਭਰਾ ਸਾਨੂੰ ਫੋਨ ਲਾਉਂਦੇ ਆ, ਖਾਸ ਕਰਕੇ ਸਾਡੇ ਐਨ ਆਰ I ਭਰਾ ਫੋਨ ਲਾਉਂਦੇ ਆ ਵੀ ਜਦੋਂ ਦਾ ਸਿੱਧੂ ਮੂਸੇਵਾਲਾ ਇਹ ਫਿਲਮ ਇੰਡਸਟਰੀ 'ਚ ਆਇਆ ਨਾ, ਇਸ ਗੀਤ ਇੰਡਸਟਰੀ ਦੇ ਵਿੱਚ ਆਇਆ, ਉਦੋਂ ਦਾ ਜਿਹੜਾ ਨਾਟ ਗਿਆਰਾਂ ਬੜਾ ਫੇਮਸ ਹੋ ਗਿਆ। ਤੇ ਅੱਜ ਉਹੀ ਨਾਟ ਗਿਆਰਾਂ ਤੁਹਾਡੇ ਵਾਸਤੇ, ਲੋਕ ਇੱਕ ਲੱਭਣ ਨੂੰ ਤਰਸਦੇ, ਅਸੀਂ ਤੁਹਾਡੇ ਵਾਸਤੇ ਦੋ ਲੈ ਕੇ ਆਏ ਆ। ਇੱਕੋ ਘਰੇ ਦੋ ਨਾਟ ਗਿਆਰਾਂ ਟਰੈਕਟਰ ਵਿਕਾਊ ਖੜੇ ਨੇ। ਤੇ ਧਰਮੇ ਕੈਮਰਾ ਮਾਰਦੇ ਦੋਨਾਂ ਤੇ ਕਰਾਂ ਸੌਣ ਲੱਗੇ। ਟਰੈਕਟਰ ਬੜੇ ਚੰਗੇ ਆ, ਬਾਈ ਹੋਰਾਂ ਨੇ ਫੁੱਲ ਗਾਰੰਟੀ ਦਿੱਤੀ ਆ, ਕਹਿੰਦਾ ਬਾਈ ਜਿਹੜੇ ਮਰਜ਼ੀ ਟਰੈਕਟਰ ਤੇ ਬਹਿ ਜਾਓ ਵੀ ਸਾਡੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਤੇ ਬਾਕੀ ਸਾਡੇ ਨਾਲ ਸਾਡਾ ਭਰਾ ਲੱਖੀ ਹੈ, ਆਪਾਂ ਫੁੱਲ ਜਾਣਕਾਰੀ ਲੈ ਵੀ ਲੈਂਦੇ ਆ ਵੀ ਕਿੰਨਾ ਮਾਡਲ ਹੈ, ਕੀ ਰੇਟ ਦੇ ਵਿੱਚ ਕਿਹੜਾ ਟਰੈਕਟਰ ਬਣ ਜੂ, ਕਿੱਦਾਂ ਦੀ ਕੰਡੀਸ਼ਨ ਆ। ਕੀ ਹਾਲ ਨੇ ਲੱਖੀ?
ਠੀਕ ਆ ਜੀ।
ਠੀਕ ਹੋ ਬਾਈ? ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹੋ ਠੀਕ ਹੈ? ਤੇ ਆਪਾਂ ਦੋਨੇ ਟਰੈਕਟਰ ਵਿਕਾਊ ਕਰ ਰੱਖਿਆ ਹੈ, ਤੇ ਆਪਾਂ ਸ਼ੁਰੂਆਤ ਕਿਹੜੇ ਤੋਂ ਕਰ ਦਈਏ ਫਿਰ ਇਹ ਦੱਸ ਦਿਓ ਹੁਣ।
ਹਾਂਜੀ, ਸ਼ੁਰੂਆਤ ਇਸੇ ਤੋਂ ਕਰਦੇ ਹਾਂ। ਹਾਂਜੀ, ਇਹ ਉੱਨੀ ਸੌ ਇਕਾਨਵੇਂ ਮਾਡਲ ਹੈ ਜੀ।
ਇਸੇ ਤੋਂ ਕਰ ਦਈਏ। ਇਹ ਕਿੰਨਾ ਮਾਡਲ ਹੈ? ਉੱਨੀ ਸੌ ਇਕਾਨਵੇਂ ਮਾਡਲ।
ਹਾਂਜੀ,
ਤੇ ਜਿਹੜਾ ਇਧਰਲੇ ਪਾਸੇ ਖੜਾ?
ਇਹ ਦੋ ਹਜ਼ਾਰ ਮਾਡਲ ਹੈ ਜੀ।
ਇਹ ਦੋ ਹਜ਼ਾਰ ਮਾਡਲ ਹੈ।
ਹਾਂਜੀ
ਫਿਰ ਆਪਾਂ ਦੋ ਹਜ਼ਾਰ ਵਾਲੇ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ, ਦੋ ਹਜ਼ਾਰ।
ਲੈ ਪਹਿਲਾਂ ਨਾ ਤੁਹਾਨੂੰ ਮਿੱਤਰੋ ਦਿਖਾਉਣੇ ਆ ਦੋ ਹਜ਼ਾਰ ਮਾਡਲ ਉਨਾਹਠ ਗਿਆਰਾਂ। ਤੇ ਬਾਈ ਮੈਨੂੰ ਇਹ ਦੱਸਿਓ, ਕੰਡੀਸ਼ਨ ਇਹਦੀ ਸਾਰੀ ਇਹ ਓਰੀਜਨਲ ਹੈ?
ਹਾਂਜੀ, ਸਾਰਾ ਓਰੀਜਨਲ ਹੈ ਇਹ।
ਅੱਛਾ, ਸਾਰਾ ਇਹ ਓਰੀਜਨਲ ਹੈ।
ਹਾਂਜੀ ਹਾਂ।
ਓਕੇ, ਤੇ ਇੰਜਨ ਉਹ ਗੇਅਰ ਦਾ ਕਿਵੇਂ ਆ ਮਤਲਬ ਟਰੈਕਟਰ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਜੀ ਆਪਣੀ।
ਉਸ ਪੂਰੀ ਫੁੱਲ ਗਾਰੰਟੀ ਹੈ।
ਹਾਂਜੀ ਹਾਂ।
ਤੁਸੀਂ ਬਈ ਆਪ ਇਹਨੂੰ ਚਲਾਉਂਦੇ ਹੋਵੋਗੇ?
ਹਾਂਜੀ ਹਾਂ, ਫੁੱਲ ਗਾਰੰਟੀ ਜੀ, ਚਾਹੇ ਅਗਲਾ ਚਲਾ ਕੇ ਦੇਖ ਲੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂ।
ਓਕੇ, ਧਰਮੇ ਬਾਈ ਕਹਿੰਦਾ ਵੀਰੇ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ। ਤੇ ਆਹ ਮੇਨ ਨਾ ਤੁਸੀਂ ਇਹ ਦੇਖੋ ਵੀ ਆਹ ਟੈਂਕੀ ਦਾ ਰੰਗ ਵੀ ਸਾਰਾ ਓਰੀਜਨਲ ਆ ਬਈ, ਹਨਾ? ਤੇ ਚਾਹੇ ਗੱਲ ਕਰ ਲਈਏ ਸੋਹ ਦੀ, ਤੇ ਇਹਨੂੰ ਆਪਾਂ ਵਿੱਚੋਂ ਖੋਲ ਕੇ ਦੇਖੀਏ, ਇਹਨੂੰ ਖੋਲਿਓ ਥੋੜਾ ਜਿਹਾ ਵਿੱਚੋਂ।
ਹਾਂਜੀ ਹਾਂ,
ਮਿੱਤਰੋ ਆਪਾਂ ਚੈੱਕ ਕਰਦੇ ਆਂ ਵੀ ਕੀ ਗੱਲਬਾਤ ਆ। ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਤੇ ਪਹਿਲਾਂ ਆਪਾਂ ਚੈੱਕ ਕਰਵਾ ਦਈਏ ਵੀ ਜਮੀ ਸੁੱਕਾ ਪਿਆ ਹਨਾ ਬਈ।
ਦੇਖ।
ਰੇਡੀਏਟਰ ਦਿਖਾ ਦੇ ਧਰਮੇ ਮੂਹਰੋਂ। ਇਹ ਵੀ ਚੇਂਜ ਕਰਵਾਇਆ ਹੋਇਆ ਨਵਾਂ ਇਹ?
ਹਾਂਜੀ ਹਾਂ, ਇਹ ਨਵਾਂ ਜੀ।
ਓਕੇ, ਨਵਾਂ ਰੇਡੀਏਟਰ ਇਹਦੇ। ਤੇ ਆਹ ਪੇਂਟ ਕਲਰ ਪੇਂਟ ਲਾਈਟਾਂ ਲੂਟਾਂ ਸਾਰੀਆਂ ਨਾਲ ਦੀਆਂ ਨੇ?
ਸਾਰਾ ਨਾਲ ਦੀਆਂ ਨੇ ਜੀ ਇਹ ਲਾਈਟਾਂ।
ਅੱਛਾ, ਦੋ ਹਜ਼ਾਰ ਮਾਡਲ ਆ, ਕੰਪਨੀ ਦੇ ਲਾਈਟਾਂ ਹਾਲੇ ਤੱਕ ਨਾਲ ਦੀਆਂ ਨੇ। ਵੈਸੇ ਉਦਾਂ ਬੜੀਆਂ ਲਾਈਟਾਂ ਵੀ ਲੱਗੀਆਂ ਹੋਈਆਂ ਨੇ, ਬੰਪਰ ਬੰਪਰ ਸਾਰਾ ਕੁਝ ਲੱਗਿਆ ਹੋਇਆ। ਤੇ ਬਈ ਮੈਨੂੰ ਇਹ ਦੱਸਿਓ, ਮਾਡਲ ਤੁਸੀਂ ਨੇ ਇਹ ਦੋ ਹਜ਼ਾਰ ਦੱਸਿਆ, ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਦੋ ਹਜ਼ਾਰ ਜੀ। ਇਹ ਪੰਜਾਬ ਨੰਬਰ ਹੈ ਜੀ।
ਅੱਛਾ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂ।
ਓਕੇ ਧਰਮੇ, ਆਹ ਟਾਇਰ ਕਿੰਨੇ ਪੈਸੇ ਹੋਣੇ ਆ ਬਾਈ?
ਇਹ ਅੱਧੇ ਟਾਇਰ ਨੇ ਜੀ ਆਪਣਾ।
ਅੱਧੇ ਕੁ ਟਾਇਰ ਨੇ, ਜਾਣੀ ਕਿ ਅੱਧੇ ਤਾਂ ਨਹੀਂ ਕਹਿ ਸਕਦੇ, ਚਾਲੀ ਚਾਲੀ ਕੁ ਪੈਸੇ ਟਾਇਰ ਹੈਗੇ ਆ।
ਹਾਂਜੀ, ਅੱਧੇ ਕੁ ਟਾਇਰ ਹੈਗੇ, ਚਾਲੀ ਕੁ ਪੈਸੇ ਮੰਨ ਲਓ।
ਹਾਂ, ਚਾਲੀ ਕੁ ਪੈਸੇ ਟਾਇਰ ਹੈਗੇ।
ਹਾਂਜੀ ਹਾਂ।
ਧਰਮੇ ਰਿਮਾਂ ਦਾ ਵੀ ਕਰਵਾ ਦੇ ਚੈੱਕ, ਹਨਾ? ਕੋਈ ਜੰਗਾਲ ਜੰਗੂਲ ਨਹੀਂ ਹੈਗੀ। ਰਿਮ ਪਿਛਲਾ ਵੀ ਚੈੱਕ ਕਰਵਾ ਦੇ, ਕਿਉਂਕਿ ਹੈਵੀ ਟਰੈਕਟਰ ਆ, ਲਗਭਗ ਇਹਨਾਂ ਦੇ ਰਿਮ ਜਿਹੜੇ ਚੰਗੇ ਹੀ ਹੁੰਦੇ ਆ, ਹਨਾ ਬਈ? ਤੇ ਮਗਰਲੇ ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲ ਕਰ ਲਈ, ਇਹ ਵੀ ਓਨੇ ਕੀ ਨੇ ਬਾਈ, ਹਨਾ?
ਹਾਂਜੀ ਹਾਂ, ਇਹ ਵੀ ਹੁੰਦੇ ਜੀ।
ਆ ਛਤਰੀ ਵਗੈਰਾ ਧਰਮੇ ਦਿਖਾ ਦੇ, ਤੇ ਆ ਆ ਡੈਕ ਡੁੱਕ ਜਾ ਵੀ ਆਪਾਂ ਹੀ ਦਵਾਂਗੇ ਵੀ ਸਰ ਲੱਗਿਆ ਹੋਇਆ।
ਹਾਂਜੀ ਹਾਂ, ਵਿੱਚੇ ਦੇਵਾਂਗੇ ਸਾਰਾ,
ਓਕੇ, ਤੇ ਪਿੱਛੋਂ ਵੀ ਇਹਦੀ ਕੰਡੀਸ਼ਨ ਦਿਖਾਈ ਦਿੰਦੇ ਆ। ਧਰਮੇ ਆ ਸਾਰਾ ਕੰਡੀਸ਼ਨ ਦਿਖਾ ਦੇ, ਸਾਰਾ ਨਿਕਲ ਨਾਲ ਦਾ। ਆ ਦੇਖੀ, ਆ ਦੇ ਐਂਡ ਉਂਡ ਬਾਈ ਉਹਨਾਂ ਦੇ ਚੇਂਜ ਕਰਵਾਏ ਹੋਏ ਨੇ, ਕੰਮ ਕੁੰਮ ਤਾਂ ਐਵੇਂ ਕਹਦੀ ਹੋਇਆ ਹੋਇਆ, ਹਨਾ ਬਈ? ਲੈ ਇਧਰੋਂ ਵੀ ਆਪਾਂ ਦਿਖਾ ਦਈਏ ਕਰਾਂ। ਆ ਮਗਰਾੜ ਮਗਰੂੜ ਸਾਰੇ ਨਾਲ ਦੇ ਨੇ, ਹਨਾ?
ਸਾਰਾ ਨਾਲ ਦਾ ਜੀ, ਓਰੀਜਨਲ।
ਇਸੇ ਕਰਕੇ ਆ ਆ ਜਰਿਆ ਵੀ ਪਿਆ, ਨਹੀਂ ਵੀ ਇਹ ਬਦਲ ਵੀ ਸਕਦੀ ਸੀ ਬਾਈ ਉਰੀ, ਹਨਾ?
ਹਾਂਜੀ,
ਇਹ ਜਿਹੜੀ ਚੀਜ਼ ਹੈਗੀ ਆਪਾਂ ਸਾਰੀ ਦਿਖਾਵਾਂਗੇ। ਤੇ ਆਹ ਕਰਵਾ ਸਾਰਾ ਕੰਡੀਸ਼ਨ ਦਾ ਚੈੱਕ, ਟਿਊਬਾਂ ਟਾਬਾਂ ਦਾ ਟਰੈਕਟਰ ਸਾਰਾ ਦਿਖਾ ਦੇ। ਦੋ ਹਜ਼ਾਰ ਮਾਡਲ ਆ ਮਿੱਤਰੋ, ਨੰਬਰ ਇਹਦਾ ਪੰਜਾਬ ਦਾ, ਲਿੰਕ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂ, ਹਨਾ ਬਾਈ?
ਸਾਰਾ ਨਾਲ ਮਿਲੂਗਾ ਜੀ।
ਓਕੇ, ਤੇ ਮੈਨੂੰ ਇਹ ਦੱਸਿਓ ਬਾਈ, ਇਹ ਇਹਦੀ ਡਿਮਾਂਡ ਕੀ ਆ ਟਰੈਕਟਰ ਦੀ, ਕਿੰਨੇ ਦਾ ਦਵਾਂਗੇ ਆਪਾਂ?
ਇਹ ਇਹ ਦੋ ਪੈਂਤੀ ਦਾ ਦੇ ਦਾਂਗੇ ਜੀ ਆਪਾਂ, ਦੋ ਪੈਂਤੀ ਦਾ।
ਦੋ ਲੱਖ ਤੇ ਪੈਂਤੀ, ਦੋ ਦੋ ਪੈਂਤੀ ਤਾਂ ਡਿਮਾਂਡ ਹੈ, ਮਾਣ ਤਾਣ ਵੀ ਕਰਾਂਗੇ ਨਾ ਆਪਾਂ।
ਹਾਂਜੀ ਹਾਂ। ਹਾਂਜੀ ਹਾਂ, ਡਿਮਾਂਡ ਹੈ ਜੀ। ਹਾਂਜੀ ਹਾਂ, ਕਰ ਦਾਂਗੇ ਮਾਣ ਤਾਣ।
ਲੈ ਮਿੱਤਰੋ, ਦੁਬਾਰੇ ਫੇਰ ਦੱਸ ਦਿੰਦੇ ਆ, ਮਾਡਲ ਹੈਗਾ ਦੋ ਹਜ਼ਾਰ ਬਾਈ, ਹਨਾ? ਨੰਬਰ ਇਹਦਾ ਪੰਜਾਬ ਦਾ, ਸੱਚ ਕਿੰਨੀ ਪਾਰਟੀ ਦੇ ਨਾਮ ਆ ਇਹ?
ਪਹਿਲੀ ਫਸਟ ਓਨਰ ਹੈ ਜੀ ਇਹ।
ਅੱਛਾ, ਫਸਟ ਓਨਰ ਹੈ।
ਹਾਂਜੀ ਹਾਂ।
ਲੈ ਮਿੱਤਰੋ, ਫਸਟ ਪਾਰਟੀ ਦੇ ਨਾਮ ਆ, ਰੇਟ ਹੈਗਾ ਦੋ ਲੱਖ ਤੇ ਪੈਂਤੀ ਹਜ਼ਾਰ, ਖੁੱਲੇ ਦਿਲ ਨਾਲ ਮਾਣ ਤਾਣ ਕਰ ਦਾਂਗੇ।
ਹਾਂਜੀ,
ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਦੁਬਾਰੇ ਫੇਰ ਦੱਸ ਦਿੰਦੇ ਆ, ਪਿੰਡ ਹੈਗਾ ਜਨਾਲ। ਤੇ ਸਟੀਅਰਿੰਗ ਵਾਲੀ ਪਲੇਟ ਕਿਵੇਂ ਇਹਦੀ? ਅੱਛਾ, ਆਹ ਪਲੇਟ ਇਹ ਵੀ ਵਾਹ ਵਾਹ ਰੱਖੀ ਬੈਠੇ ਹੋ ਯਾਰ, ਇਹ ਤਾਂ ਹੁਣ ਡਿੱਗ ਡੁੱਗ ਪੈਂਦੀ, ਹਨਾ? ਤੇ ਰੇਟ ਹੈਗਾ ਦੋ ਲੱਖ ਤੇ ਪੈਂਤੀ ਹਜ਼ਾਰ ਬਾਈ। ਤੇ ਬਾਈ ਜਿਹੜਾ ਆਹ ਖੜਾ ਅਠਾਨਵੇਂ ਮਾਡਲ, ਮੈਨੂੰ ਹੁਣ ਇਹ ਇਕਾਨਵੇਂ ਮਾਡਲ, ਇਹ ਇਹਦੇ ਬਾਰੇ ਵੀ ਦੱਸਿਓ ਕਰਾਂ।
ਇਕਾਨਵੇਂ ਜੀ।
ਪਹਿਲੇ ਇਹਨੂੰ ਖੋਲ ਕੇ ਕਰੀਏ ਚੈੱਕ। ਇੱਕ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਮਿੱਤਰੋ, ਇਹ ਨਾ ਜੇ ਕਿਸੇ ਭਰਾ ਦੇ ਆਇਆ ਹੁੰਦਾ ਵੀ ਕੋਈ ਵਪਾਰੀ ਬੰਦਾ ਨਾ, ਉਹ ਤਾਂ ਇਹਨਾਂ ਤੇ ਬਾਹਲੀਆਂ ਪਾਲਸਾ ਪੂਲਸਾ ਮਾਰ ਦਿੰਦੇ, ਇਹਨਾਂ ਨੇ ਤਾਂ ਨਾ ਗੁੱਡੀਆਂ ਗੱਡੀਆਂ ਤੋਂ ਰੇਤਾ ਵੀ ਨਹੀਂ ਲਾਇਆ। ਦੇਖਿਓ, ਕਰਵਾ ਦੇ ਸਰ ਮੈਂ ਸਾਰਾ ਚੈੱਕ। ਸਿੱਧੇ ਸਾਦੇ ਜਿਹੇ ਬੰਦੇ ਨੇ ਜਿਨ੍ਹਾਂ ਦੇ ਘਰੇ ਟਰੈਕਟਰ ਖੜੇ ਹਨਾ ਬਾਈ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਬਾਈ। ਇਹਨੂੰ ਖੋਲਿਓ। ਹੂੰ ਹੈ ਜੀ।
ਇਹ ਡੀ ਆਈ ਹੋਇਆ ਹੋਇਆ ਜੀ ਆਪਣਾ, ਡੀ ਆਈ।
ਅੱਛਾ, ਇਹ ਡੀਆਈ ਹੋਇਆ ਹੋਇਆ।
ਹਾਂਜੀ
ਓਕੇ ਬਈ, ਡੀਆਈ ਕਰਾਉਣ ਤੇ ਕਿੰਨੇ ਕੁ ਪੈਸੇ ਲੱਗੇ ਹੋਣਗੇ ਇਹਦੇ? ਸੱਠ ਹਜ਼ਾਰ। ਲੈ ਮਿੱਤਰੋ, ਸੱਠ ਹਜ਼ਾਰ ਰੁਪਇਆ ਡੀਆਈ ਹੋਣ। ਬਾਕੀ ਆ ਤਾਂ ਤੁਸੀਂ ਆਪ ਹੀ ਕਰਵਾਈ ਖੜੇ ਹੋ।
ਹਾਂਜੀ ਹਾਂ, ਪ੍ਰੈਸ਼ਰ ਹੈ ਜੀ ਇਹ, ਪ੍ਰੈਸ਼ਰ ਸਟੀਅਰਿੰਗ।
ਲੈ ਪਾਵਰ ਸਟੀਅਰਿੰਗ ਵੀ ਹੋਇਆ ਹੋਇਆ, ਦੇਖ ਧਰਮੇ ਹੋਏ, ਪਾਵਰ ਸਟੀਅਰਿੰਗ ਹੋਇਆ ਹੋਇਆ ਬਈ।
ਹਾਂਜੀ ਹਾਂ,
ਇਹ ਸੱਚ ਇਹ ਇਹ ਤਾਂ ਨਹੀਂ ਸਾਰਾ ਓਰੀਜਨਲ ਹੋਣਾ, ਇਹ ਟੱਚ ਪੈਚਿੰਗ ਹੈਗੀ ਆ ਹੈ?
ਓਰੀਜਨਲ ਹੈ ਜੀ ਇਹ ਸਾਰਾ ਓਰੀਜਨਲ।
ਨਹੀਂ, ਇਹ ਹੈਗਾ ਕਰਵਾਇਆ ਹੋਇਆ, ਥੋੜਾ ਮੋਟਾ ਹੋਇਆ ਹੋਇਆ ਟੱਚ ਪੈਚਿੰਗ ਇਹਦੀ, ਹਨਾ? ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਕੰਡੀਸ਼ਨ ਦਾ ਸੋਹਣਾ ਲੱਗ ਰਿਹਾ ਹਨਾ ਬਈ। ਤੇ ਰਿਮ ਰੂਮ ਧਰਮ ਇਹਦੇ ਵੀ ਚੈੱਕ ਕਰਵਾ ਦੇ। ਅਠਾਨਵੇਂ ਮਾਡਲ ਹੈ ਤੇ ਟਾਇਰ ਮੂਰਲੇ ਤਾਂ ਲਗਭਗ ਆ, ਸੌਰੀ ਇਕਾਨਵੇਂ ਮਾਡਲ ਆ। ਮੂਰਲੇ ਟਾਇਰਾਂ ਦੀ ਕੰਡੀਸ਼ਨ ਤਾਂ ਪਤਾ ਹੀ ਆ ਵੀ ਵੀਹ ਕੁ ਪੈਸੇ ਟਾਇਰ ਹੋਣਗੇ, ਤੇ ਮਗਰਲੇ ਬਈ ਅੱਧਿਆਂ ਕੁ ਵਰਗੇ ਆ, ਹਨਾ? ਤੇ ਛਤਰੀ ਸੁਤਰੀ ਦਿਖਾ ਦੇ, ਹਨਾ? ਇਹਦਾ ਹੁਣ ਕੀ ਕਹੀਏ। ਤੇ ਬਈ ਮੈਨੂੰ ਇਹ ਦੱਸਿਓ, ਇਹਦਾ ਇੰਜਨ ਗੇਅਰ ਦਾ ਕਿਵੇਂ ਹੋਊ? ਇਹ
ਇੰਜਨ ਗੇਅਰ ਦੀ ਫੁੱਲ ਗਰੰਟੀ ਜੀ ਇਹਦੀ ਵੀ।
ਪੂਰੀ ਫੁੱਲ ਗਾਰੰਟੀ ਆ।
ਹਾਂਜੀ ਹਾਂ,
ਓਕੇ, ਧਰਮੇ ਇਹਦੀ ਕੰਡੀਸ਼ਨ ਪਿੱਛੋਂ ਵੀ ਦਿਖਾਓ ਟਰੈਕਟਰ ਦੀ।
ਲੈ ਆਹ ਦਿਖਾ, ਕਰਵਾ ਟਿਊਬਾਂ ਟਾਬਾਂ ਦਾ ਸਾਰਾ ਚੈੱਕ ਕਰਵਾ ਦੇ, ਲਿੰਕਾਂ ਲੁੰਕਾਂ ਦਾ ਕਰਵਾ ਦੇ ਚੈੱਕ। ਇਹ ਮਾਡਲ ਹੈਗਾ ਇਕਾਨਵੇਂ।
ਇਹ ਇਕਾਨਵੇਂ ਮਾਡਲ, ਨੰਬਰ ਇਹ ਵੀ ਪੰਜਾਬ ਹੈ ਜੀ।
ਨੰਬਰ ਇਹਦਾ ਕਿੱਥੋਂ ਦਾ ਬਈ ਸੱਚ? ਅੱਛਾ, ਨੰਬਰ ਇਹਦਾ ਵੀ ਪੰਜਾਬ ਦਾ।
ਹਾਂਜੀ,
ਇਹ ਇਹ ਕਿੰਮੀ ਕਾ ਪਾਰਟੀ ਦਾ ਨਾਮ ਹੋਊ?
ਇਹ ਵੀ ਫਸਟ ਓਨਰ ਹੈ।
ਫਸਟ ਦੇ ਨਾਮ ਹੀ ਖੜਾ ਹੋਊਗਾ।
ਹਾਂਜੀ ਹਾਂ,
ਓਕੇ, ਤੇ ਮੈਨੂੰ ਹੁਣ ਇਹ ਦੱਸਿਓ, ਮਗਰਾੜ ਮਗਰੂੜ ਇਹਦੇ ਲੱਗੇ ਹੋਏ ਨੇ ਮੂਹਰੇ ਵੀ ਨਾ ਬਈ?
ਹਾਂਜੀ ਹਾਂ।
ਤੇ ਇਹਦੇ ਮਗਰਾੜ ਤਾਂ ਪਿੱਛੋਂ ਵੀ ਐਵੇਂ ਵਧੀਆ ਵਧੀਆ ਨੇ ਬਈ। ਤੇ ਪਾਵਰ ਸਟੀਅਰਿੰਗ ਹੋਇਆ ਹੋਇਆ, ਡੀਆਈ ਹੋਇਆ ਹੋਇਆ, ਮਾਡਲ ਇਕਾਨਵੇਂ ਹੈ। ਤੇ ਬਈ ਮੈਨੂੰ ਇਹ ਦੱਸਿਓ, ਇਹ ਇਹਦੀ ਡਿਮਾਂਡ ਕੀ ਹੈ, ਕਿੰਨੇ ਦਾ ਦੇਣਾ ਆਪਾਂ ਨੇ ਇਹ?
ਇਹ ਦੋ ਦਸ ਦਾ ਦੇ ਦਾਂਗੇ।
ਦੋ ਲੱਖ ਤੇ ਦਸ ਹਜ਼ਾਰ ਦਾ।
ਹਾਂਜੀ,
ਜੇ ਉੱਪਰਲਾ ਦਸ, ਉੱਪਰ ਦਸ ਹਜ਼ਾਰ ਚੱਕ ਦਈਏ, ਦੋ ਦਾ ਵੀ ਬਣ ਜੂ?
ਬਣ ਜਾਊਗਾ ਜੀ ਦੋ ਦਾ।
ਬਣ ਜੂਗਾ। ਇਦੋਂ ਵੀ ਭੋਰਾ ਮਾਨ ਤਾਨ ਕਰਵਾਵਾਂਗੇ ਮਿੱਤਰੋ। ਤੇ ਜੇ ਕਿਸੇ ਸੱਜਣ ਨੇ ਖਰੀਦਣੇ ਆ, ਦੁਬਾਰਾ ਫੇਰ ਦੱਸ ਦਿੰਨੇ ਆ, ਦੋਨੇ ਟਰੈਕਟਰ ਉਨਾਹਠ ਗਿਆਰਾਂ ਨੇ। ਇਹ ਹੈਗਾ ਉੱਨੀ ਸੌ ਇਕਾਨਵੇਂ ਮਾਡਲ ਤੇ ਉਹ ਹੈਗਾ ਦੋ ਹਜ਼ਾਰ ਮਾਡਲ, ਹਨਾ। ਦੋਨੇ ਪਿੰਡ ਜਨਾਲ ਦੇ ਵਿੱਚ ਬਕਾਊ ਖੜੇ ਨੇ। ਜਨਾਲ ਪੈ ਜਾਂਦਾ ਪਿੰਡ ਦਿੜਬੇ ਦੇ ਬਿਲਕੁਲ ਨਜ਼ਦੀਕ, ਸੂਲਰ ਘਰਾਟ ਦੇ ਨਜ਼ਦੀਕ, ਤੇ ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਇਹ। ਤੇ ਬਾਈ ਤੁਹਾਡਾ ਨੰਬਰ ਦੱਸਿਓ, ਤੁਹਾਡਾ ਨਾਮ ਲੱਖੀ ਹੈ ਨਾ?
ਹਾਂਜੀ।
ਤੇ ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੈ ਜਾਂ ਘਰ ਦਾ ਐਡਰੈਸ ਪੁੱਛਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ ਮਿੱਤਰੋ। ਦੋਨੇ ਟਰੈਕਟਰਾਂ ਦੀ ਬਾਈ ਹੋਰੀ ਕਹਿੰਦੇ ਬਾਈ ਫੁੱਲ ਗਾਰੰਟੀ ਹੈ, ਇਹ ਪਾਵਰ ਵੀ ਹੋਇਆ ਹੋਇਆ ਤੇ ਇਹ ਡੀਆਈ ਵੀ ਹੋਇਆ ਹੋਇਆ, ਹਨਾ। ਤੇ ਕਰੋ ਸੰਪਰਕ ਜੇ ਕਿਸੇ ਸੱਜਣ ਨੇ ਉਨਾਹਠ ਗਿਆਰਾਂ ਟਰੈਕਟਰ ਖਰੀਦਣੇ ਆ।